ਰਾਜ ਜੋਹੀ ਰੋਸੋ ਇਹੋ ਨਾ ਕੁ ਸਹੀ ਤੇ ਜਾਵਾਟਸਾ ਯਾ ਕੀ ਅਨੇ ਹੁਜੇ ਹਾਤ ਹਾਂ ਮਾਤ ਮੋਗਲ ਬੰਦ ਕਰਾ ਲਈ ਮੂਹੇ ਇੱਕ ਧੀਜ ਮਾਰੂ ਇਹ ਧੀਗ ਪੜਿਆ ਲਿਆ ਆ ਬਈ ਨੰਦਨੇ ਕੋ ਨਾ ਰੂਬੀ ਨੂੰ ਬੜਵਾ ਕੋਈ ਨਾ ਮੋੜ

તારા ઘેર ગાયનો તબેલો હોય કે ગેસનો હોય ઘેર રહેવા બંગલો હોય કે ઝૂંપડું હોય પણ આ રહ્યો હળકાઈ કની મેલ્યું શું હળજી ગયું તું ગેસો એ મળી ગઈ તી ગાયો એ મળી ગઈ તી મારું નવ

ਨਜ਼ਰ ਅਮਰਦ ਖਵਾ ਮੈਨੋ ਬਨਨ ਤਾਰਾ ਸੋਰਨਾ ਜਰ ਕਾਲੀ ਕਾਇਨ ਬਾਇਆ انا ਸੋਰ ਦੇ ਮਾਰਨ ਲਾਉਂ ਮਾਰੋ ਉਸ ਜੇਰ ਬੋਈ ਫਤੂ ਕੋ ਕੇ ਮਾਰੀ ਪਤਾ ਹੋ ਸਰ ਪੂਰਾ ਪਾਣੀ ਦੇ ਟੋਪਕੇ ਪਾਉੜਿਆ ਬੜੇ ਮੋੜ ਤੇ ਲੰਗੂ ਸਾਹ ਬੜੀ ਗਈ ਤੂ ਦੇਸੋ ਮੜੀ ਗਈ ਦੀ એ દાળે તારા ઘેર કાળો કૂકવો પડ્યો તો હાજો હાજુમાં એ તીસા એ દાળે શમહોતો ને ઓને ઘરની વાજવે માતાએ જઈ કૂકવો પાડ્યો તો ના મળતો નહીં વાત વધું પેરાતી નહીં